ਸੋ ਦੋ ਮਿੰਟ ਦੀ ਸਨੈਪਚੈਟ ਆ, ਫਲਾਣੇ ਦੇ ਸ਼ੋਅ ਤੇ ਬੋਲਤਾ ਜੀ, ਉਹਦਾ ਨਾਂ ਲੈਤਾ, ਸਾਡੀ ਰੂਹ ਕੰਬਦੀ, ਸਾਡਾ ਭਰਾ ਸੀ ਉਹ। ਜੇ ਅਸੀਂ ਕਰਦੇ ਆ, ਸਾਰੇ ਤਾਂ ਕਹਿੰਦੇ ਨੇ ਇਹ ਵਿਊ ਦੇ ਲਈ ਕਰ ਰਿਹਾ, ਨਹੀਂ ਕਰਦੇ ਇਹ ਬੋਲ ਨਹੀਂ ਰਿਹਾ।
ਸਿੱਧੂ ਮੂਸੇਵਾਲੇ ਦਾ ਜ਼ਿਕਰ ਕਰਦੇ ਹੋਏ ਭਾਵੁਕ ਹੋ ਗਏ parmish verma.
ਆਰਟਿਸਟ ਨੂੰ ਇਹੋ ਜਿਹੀ ਫੁੱਦੂ ਸਿਚੁਏਸ਼ਨ 'ਚ ਨਾ ਫਸਾਇਆ ਕਰੋ। ਜਿਹੜੇ ਥਾਂ ਤੇ ਅਸੀਂ ਜਿੱਥੇ ਜਿੱਥੇ ਉਹਨਾਂ ਨਾਲ ਖੜੇ ਆ, ਉੱਥੇ ਕੋਈ ਨਹੀਂ ਸੀਗਾ। ਤੁਸੀਂ ਸਾਰੇ ਟਰੋਲ ਕਰ ਰਹੇ ਸੀ ਜਦੋਂ ਇਲੈਕਸ਼ਨਾਂ ਤੇ, ਮੈਂ ਉੱਥੇ ਖੜਾ ਸੀਗਾ।
ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਪਰਮੀਸ਼ ਦੀ ਵੀਡੀਓ। ਕਿਹਾ, ਮੈਨੂੰ ਪ੍ਰੂਫ ਕਰਨ ਦੀ ਕੋਈ ਲੋੜ ਨਹੀਂ, ਸਿੱਧੂ ਮੇਰੇ ਲਈ ਕੀ ਸੀ। ਲਾਡੀ ਵਾਂਗ ਸਿੱਧੂ ਨਾਲ ਰਿਸ਼ਤਾ ਸੀ ਮੇਰਾ। ਸਾਡੀ ਰੂਹ ਕੰਬ ਜਾਂਦੀ ਹੈ, ਸਾਡਾ ਭਰਾ ਗਿਆ।
ਠੀਕ ਹੈ ਨਾ? ਸੋ ਮੈਨੂੰ ਇਹ ਪ੍ਰੂਵ ਕਰਨ ਦੀ ਲੋੜ ਨਹੀਂ ਹੈਗੀ ਸਿੱਧੂ ਮੇਰੇ ਲਈ ਕੀ ਸੀਗਾ, ਠੀਕ ਹੈ ਨਾ? ਜਿਵੇਂ ਲਾਡੀ ਸੀ ਨਾ, ਉਵੇਂ ਸਿੱਧੂ ਨੂੰ ਮੈਂ ਦੋ ਹਜ਼ਾਰ ਸੋਲਾਂ 'ਚ ਮਿਲਿਆ ਸੀ, ਉਹਦਾ ਮੇਰਾ ਉਹ ਰਿਸ਼ਤਾ ਸੀ,
ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਕਿਸੇ ਨਾ ਕਿਸੇ ਲਾਈਵ ਸ਼ੋਅ ਦੇ ਵਿੱਚ ਆਰਟਿਸਟ ਜਦ ਪਰਫਾਰਮ ਕਰਨ ਆਉਂਦੇ ਆ ਤੇ ਸਿੱਧੂ ਦੇ ਗੀਤਾਂ ਦੀ ਡਿਮਾਂਡ ਜ਼ਰੂਰ ਕੀਤੀ ਜਾਂਦੀ ਹੈ। ਜੇਕਰ ਆਰਟਿਸਟ ਨਹੀਂ ਗਾਉਂਦੇ ਤਾਂ ਉੱਥੇ ਮੌਜੂਦਾ ਲੋਕਾਂ ਵੱਲੋਂ ਉਹਨਾਂ ਨੂੰ ਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਰੀਸੈਂਟਲੀ ਅਜਿਹਾ ਹੀ ਪਰਮੀਸ਼ ਦੇ ਨਾਲ ਹੋਇਆ, ਲੇਕਿਨ parmish verma ਨੇ ਇਸ ਗੱਲ ਦਾ ਬੜੇ ਹੀ ਸੋਹਣੇ ਢੰਗ ਦੇ ਨਾਲ ਜਵਾਬ ਦਿੱਤਾ। ਪਰਮੀਸ਼ ਨੇ ਕਿਹਾ ਕਿ ਸਾਡੀ ਰੂਹ ਕੰਬ ਜਾਂਦੀ ਹੈ, ਸਾਡਾ ਭਰਾ ਗਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਿੱਧੂ ਦੇ ਨਾਲ ਉਦੋਂ ਖੜਾ ਸੀ ਜਦ ਸਾਰੇ ਉਸ ਦੇ ਖਿਲਾਫ ਸੀ। ਮੈਂ ਇਲੈਕਸ਼ਨਾਂ ਦੇ ਵਿੱਚ ਵੀ ਸਿੱਧੂ ਦਾ ਸਾਥ ਦਿੱਤਾ। ਸਿੱਧੂ ਬਾਰੇ ਗੱਲਬਾਤ ਕਰਦਿਆਂ parmish verma ਭਾਵੁਕ ਵੀ ਹੋ ਗਏ। ਹੋਰ ਕੀ ਆਖਿਆ, ਤੁਸੀਂ ਵੀ ਸੁਣੋ।
ਭਰਾ ਸੀ ਉਹ। ਸਾਨੂੰ ਪਤਾ ਹੈ ਕੀ ਸਾਡਾ ਉਹਦੇ ਨਾਲ ਰਿਸ਼ਤਾ ਸੀਗਾ। ਸਾਨੂੰ ਐ ਜਾ ਕੇ ਕੋਈ ਅਪਰੂਵਲ ਲੈਣ ਦੀ ਲੋੜ ਨਹੀਂ ਕਿਸੇ ਤੋਂ। ਜੇ ਅਸੀਂ ਕਰਦੇ ਆ, ਸਾਰੇ ਤਾਂ ਕਹਿੰਦੇ ਨੇ ਇਹ ਵਿਊ ਦੇ ਲਈ ਕਰ ਰਿਹਾ, ਨਹੀਂ ਕਰਦੇ ਇਹ ਬੋਲ ਨਹੀਂ ਰਿਹਾ। ਆਰਟਿਸਟ ਨੂੰ ਇਹੋ ਜਿਹੀ ਫੁੱਦੂ ਸਿਚੁਏਸ਼ਨ 'ਚ ਨਾ ਫਸਾਇਆ ਕਰੋ। ਜਿਹੜੇ ਥਾਂ ਤੇ ਅਸੀਂ ਜਿੱਥੇ ਜਿੱਥੇ ਉਹਨਾਂ ਨਾਲ ਖੜੇ ਆ, ਉੱਥੇ ਕੋਈ ਨਹੀਂ ਸੀਗਾ। ਤੁਸੀਂ ਸਾਰੇ ਟਰੋਲ ਕਰ ਰਹੇ ਸੀ ਜਦੋਂ ਇਲੈਕਸ਼ਨਾਂ ਤੇ, ਮੈਂ ਉੱਥੇ ਖੜਾ ਸੀਗਾ, ਠੀਕ ਹੈ ਨਾ? ਸੋ ਮੈਨੂੰ ਇਹ ਪ੍ਰੂਵ ਕਰਨ ਦੀ ਲੋੜ ਨਹੀਂ ਹੈਗੀ ਸਿੱਧੂ ਮੇਰੇ ਲਈ ਕੀ ਸੀਗਾ, ਠੀਕ ਹੈ ਨਾ? ਜਿਵੇਂ ਲਾਡੀ ਸੀ ਨਾ, ਉਵੇਂ ਸਿੱਧੂ ਨੂੰ ਮੈਂ ਦੋ ਹਜ਼ਾਰ ਸੋਲਾਂ 'ਚ ਮਿਲਿਆ ਸੀ, ਉਹਦਾ ਮੇਰਾ ਉਹ ਰਿਸ਼ਤਾ ਸੀ। ਸੋ ਦੋ ਮਿੰਟ ਦੀ ਸਨੈਪਚੈਟ ਆ, ਫਲਾਣੇ ਦੇ ਸ਼ੋਅ ਤੇ ਬੋਲਤਾ ਜੀ, ਉਹਦਾ ਨਾਂ ਲੈਤਾ, ਸਾਡੀ ਰੂਹ ਕੰਬਦੀ, ਸਾਡਾ ਭਰਾ ਸੀ ਉਹ, ਠੀਕ ਹੈ ਨਾ? ਤੁਹਾਡੇ ਭਰਾ ਸੀ ਉਹ। ਸੋ ਦੋ ਮਿੰਟ ਦੀ ਸਨੈਪਚੈਟ ਆ, ਫਲਾਣੇ ਦੇ ਸ਼ੋਅ ਤੇ ਬੋਲਤਾ ਜੀ, ਉਹਦਾ ਨਾਂ ਲੈਤਾ, ਸਾਡੀ ਰੂਹ ਕੰਬਦੀ, ਸਾਡਾ ਭਰਾ ਸੀ ਉਹ। ਜੇ ਅਸੀਂ ਕਰਦੇ ਆ, ਸਾਰੇ ਤਾਂ ਕਹਿੰਦੇ ਨੇ ਇਹ ਵਿਊ ਦੇ ਲਈ ਕਰ ਰਿਹਾ, ਨਹੀਂ ਕਰਦੇ ਇਹ ਬੋਲ ਨਹੀਂ ਰਿਹਾ।
ਸਿੱਧੂ ਮੂਸੇਵਾਲੇ ਦਾ ਜ਼ਿਕਰ ਕਰਦੇ ਹੋਏ ਭਾਵੁਕ ਹੋ ਗਏ parmish verma.
ਆਰਟਿਸਟ ਨੂੰ ਇਹੋ ਜਿਹੀ ਫੁੱਦੂ ਸਿਚੁਏਸ਼ਨ 'ਚ ਨਾ ਫਸਾਇਆ ਕਰੋ। ਜਿਹੜੇ ਥਾਂ ਤੇ ਅਸੀਂ ਜਿੱਥੇ ਜਿੱਥੇ ਉਹਨਾਂ ਨਾਲ ਖੜੇ ਆ, ਉੱਥੇ ਕੋਈ ਨਹੀਂ ਸੀਗਾ। ਤੁਸੀਂ ਸਾਰੇ ਟਰੋਲ ਕਰ ਰਹੇ ਸੀ ਜਦੋਂ ਇਲੈਕਸ਼ਨਾਂ ਤੇ, ਮੈਂ ਉੱਥੇ ਖੜਾ ਸੀਗਾ,
ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਪਰਮੀਸ਼ ਦੀ ਵੀਡੀਓ। ਕਿਹਾ, ਮੈਨੂੰ ਪ੍ਰੂਫ ਕਰਨ ਦੀ ਕੋਈ ਲੋੜ ਨਹੀਂ, ਸਿੱਧੂ ਮੇਰੇ ਲਈ ਕੀ ਸੀ। ਲਾਡੀ ਵਾਂਗ ਸਿੱਧੂ ਨਾਲ ਰਿਸ਼ਤਾ ਸੀ ਮੇਰਾ। ਸਾਡੀ ਰੂਹ ਕੰਬ ਜਾਂਦੀ ਹੈ, ਸਾਡਾ ਭਰਾ ਗਿਆ।
ਠੀਕ ਹੈ ਨਾ? ਸੋ ਮੈਨੂੰ ਇਹ ਪ੍ਰੂਵ ਕਰਨ ਦੀ ਲੋੜ ਨਹੀਂ ਹੈਗੀ ਸਿੱਧੂ ਮੇਰੇ ਲਈ ਕੀ ਸੀਗਾ, ਠੀਕ ਹੈ ਨਾ?
ਜਿਵੇਂ ਲਾਡੀ ਸੀ ਨਾ, ਉਵੇਂ ਸਿੱਧੂ ਨੂੰ ਮੈਂ ਦੋ ਹਜ਼ਾਰ ਸੋਲਾਂ ਚ ਮਿਲਿਆ ਸੀ, ਉਹਦਾ ਮੇਰਾ ਉਹ ਰਿਸ਼ਤਾ ਸੀ।
ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਕਿਸੇ ਨਾ ਕਿਸੇ ਲਾਈਵ ਸ਼ੋਅ ਦੇ ਵਿੱਚ ਆਰਟਿਸਟ ਜਦ ਪਰਫਾਰਮ ਕਰਨ ਆਉਂਦੇ ਆ ਤੇ ਸਿੱਧੂ ਦੇ ਗੀਤਾਂ ਦੀ ਡਿਮਾਂਡ ਜ਼ਰੂਰ ਕੀਤੀ ਜਾਂਦੀ ਹੈ। ਜੇਕਰ ਆਰਟਿਸਟ ਨਹੀਂ ਗਾਉਂਦੇ ਤਾਂ ਉੱਥੇ ਮੌਜੂਦਾ ਲੋਕਾਂ ਵੱਲੋਂ ਉਹਨਾਂ ਨੂੰ ਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਰੀਸੈਂਟਲੀ ਅਜਿਹਾ ਹੀ ਪਰਮੀਸ਼ ਦੇ ਨਾਲ ਹੋਇਆ, ਲੇਕਿਨ parmish verma ਨੇ ਇਸ ਗੱਲ ਦਾ ਬੜੇ ਹੀ ਸੋਹਣੇ ਢੰਗ ਦੇ ਨਾਲ ਜਵਾਬ ਦਿੱਤਾ। ਪਰਮੀਸ਼ ਨੇ ਕਿਹਾ ਕਿ ਸਾਡੀ ਰੂਹ ਕੰਬ ਜਾਂਦੀ ਹੈ, ਸਾਡਾ ਭਰਾ ਕਿਹਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਿੱਧੂ ਦੇ ਨਾਲ ਉਦੋਂ ਖੜਾ ਸੀ ਜਦ ਸਾਰੇ ਉਸ ਦੇ ਖਿਲਾਫ ਸੀ। ਮੈਂ ਇਲੈਕਸ਼ਨਾਂ ਦੇ ਵਿੱਚ ਵੀ ਸਿੱਧੂ ਦਾ ਸਾਥ ਦਿੱਤਾ ਹੈ। ਸਿੱਧੂ ਬਾਰੇ ਗੱਲਬਾਤ ਕਰਦਿਆਂ parmish verma ਭਾਵੁਕ ਵੀ ਹੋ ਗਏ। ਹੋਰ ਕੀ ਆਖਿਆ, ਤੁਸੀਂ ਵੀ ਸੁਣੋ।
ਭਰਾ ਸੀ ਉਹ, ਸਾਨੂੰ ਪਤਾ ਕੀ ਸਾਡਾ ਉਹਦੇ ਨਾਲ ਰਿਸ਼ਤਾ ਸੀਗਾ। ਸਾਨੂੰ ਐਂ ਜਾ ਕੇ ਕੋਈ ਅਪਰੂਵਲ ਲੈਣ ਦੀ ਲੋੜ ਨਹੀਂ ਕਿਸੇ ਤੋਂ। ਜੇ ਅਸੀਂ ਕਰਦੇ ਆ, ਸਾਰੇ ਤਾਂ ਕਹਿੰਦੇ ਨੇ ਇਹ ਵਿਊ ਦੇ ਲਈ ਕਰ ਰਹੇ ਆ, ਨਹੀਂ ਕਰਦੇ ਇਹ ਬੋਲ ਨਹੀਂ ਰਿਹਾ। ਆਰਟਿਸਟ ਨੂੰ ਇਹੋ ਜਿਹੀ ਫੁੱਦੂ ਸਿਚੁਏਸ਼ਨ 'ਚ ਨਾ ਫਸਾਇਆ ਕਰੋ। ਜਿਹੜੇ ਥਾਂ ਤੇ ਅਸੀਂ ਜਿੱਥੇ ਜਿੱਥੇ ਉਹਦੇ ਨਾਲ ਖੜੇ ਆ, ਉੱਥੇ ਕੋਈ ਨਹੀਂ ਸੀਗਾ। ਤੁਸੀਂ ਸਾਰੇ ਟਰੋਲ ਕਰ ਰਹੇ ਸੀ ਜਦੋਂ ਇਲੈਕਸ਼ਨਾਂ ਤੇ, ਮੈਂ ਉੱਥੇ ਖੜਾ ਸੀਗਾ, ਠੀਕ ਹੈ ਨਾ? ਸੋ ਮੈਨੂੰ ਇਹ ਪ੍ਰੂਵ ਕਰਨ ਦੀ ਲੋੜ ਨਹੀਂ ਹੈਗੀ ਸਿੱਧੂ ਮੇਰੇ ਲਈ ਕੀ ਸੀਗਾ, ਠੀਕ ਹੈ ਨਾ? ਜਿਵੇਂ ਲਾਡੀ ਸੀ ਨਾ, ਉਵੇਂ ਸਿੱਧੂ ਨੂੰ ਮੈਂ ਦੋ ਹਜ਼ਾਰ ਸੋਲਾਂ ਚ ਮਿਲਿਆ ਸੀ, ਉਹਦਾ ਮੇਰਾ ਉਹ ਰਿਸ਼ਤਾ ਸੀ। ਸੋ ਦੋ ਮਿੰਟ ਦੀ ਸਨੈਪਚੈਟ ਆ, ਫਲਾਣੇ ਦੇ ਸ਼ੋਅ ਤੇ ਬੋਲਤਾ ਜੀ, ਉਹਦਾ ਨਾਂ ਲੈਤਾ, ਸਾਡੀ ਰੂਹ ਕੰਬਦੀ, ਸਾਡਾ ਭਰਾ ਸੀ ਉਹ, ਠੀਕ ਹੈ ਨਾ? ਤੁਹਾਡੇ ਭਰਾ ਸੀ ਉਹ।